ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਜੋ ਅੱਜ ਤੁਹਾਨੂੰ ਦਰਸ਼ਨ ਕਰਾਈਏ ਸ਼ਹੀਦੀ ਦੇਗ। ਠੀਕ ਹੈ ਵਾਹਿਗੁਰੂ ਜੀ, ਇਹ ਲੱਗਦੀ ਹੈ ਜੀ ਹਰ ਦਿਨ ਜਦੋਂ ਭੋਗ ਦੀ ਦਾਲ ਦਾ ਲੰਗਰ ਹੁੰਦਾ, ਉਸ ਤੋਂ ਉਪਰੰਤ ਫਿਰ ਆਹ ਦੇਖੋ ਸਾਹਮਣੇ ਆਹ ਲਗਾ ਰਹੇ ਆ ਬਾਬਾ ਜੀ ਸ਼ਹੀਦੀ ਦੇਗ ਨੂੰ ਰਗੜਾ। ਠੀਕ ਹੈ ਜੀ, ਇਹ ਕਹਿੰਦੇ ਜੀ ਸੁੱਖ ਨਿਧਾਨ, ਬਾਬਾ ਜੀ ਇਹਨਾਂ ਨੂੰ ਕਹਿੰਦੇ ਸੁੱਖ ਨਿਧਾਨ। ਠੀਕ ਹੈ ਜੀ, ਫਿਰ ਅਰਦਾਸ ਕਰਕੇ ਫਿਰ ਸੰਗਤਾਂ 'ਚ ਵਰਤਾਇਆ ਜਾਂਦਾ ਜੀ। ਵਾਹਿਗੁਰੂ ਜੀ, ਬਾਬਾ ਜੀ ਅਰਦਾਸ ਕਰ ਰਹੇ, ਉਹਦੇ ਬਾਅਦ ਫਿਰ ਆਹ ਸ਼ਹੀਦੀ ਦੇਗ ਵਰਤਾਈ ਜਾਊਗੀ।
ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਹਰਿ ਨੌ ਨਿਧ ਆਵੈ ਧਾਇ, ਸਭ ਥਾਈ ਹੋਏ ਸਹਾਇ।
ਠੀਕ ਹੈ ਜੀ।
ਦਸਵੇਂ ਪਾਤਸ਼ਾਹ ਦੜੀਆ ਵਿਖੇ ਆਪ ਜੀ ਦੇ ਸੇਵਕਾਂ ਨੇ, ਆਪ ਜੀ ਦੇ ਭੁਜੰਗੀਆਂ ਨੇ ਸੁੱਖ ਨਿਧਾਨ ਦੇ ਸ਼ਰਬਤੀ ਬਾਟੇ ਹਾਜ਼ਰ ਕੀਤੇ ਪਾਤਸ਼ਾਹ ਜੀ। ਜੀ ਕਿਰਪਾ ਨਿਧਾਨ ਗਰੀਬ ਨਿਵਾਜ, ਸੇਵਾ ਕਰਦਿਆਂ ਹੋਈਆਂ ਸੇਵਾਦਾਰਾਂ ਵੱਲੋਂ, ਸੇਵਕਾਂ ਵੱਲੋਂ ਬੇਅੰਤ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ। ਅਣਜਾਣ ਦੇ ਬੱਚੇ ਜਾਣ ਕੇ ਸ਼ਮਾ ਬਖਸ਼ਣੀ, ਅੱਗੇ ਤੋਂ ਚੜ੍ਹਦੀ ਕਲਾ ਵੀ ਸੇਵਾ ਕਰਨ ਦਾ ਬਲ ਬਖਸ਼ਣਾ। ਘਰੋ ਘਰੋ ਪਿਆਰੀ ਗੁਰਸਿੱਖੀ ਰਹਿਤ ਵਹਿਤ ਬਾਣੀ ਬਾਣੇ ਦੀ ਦਾਤ, ਖਾਲਸੇ ਪੰਥ ਵਿੱਚ ਗੁਰਸਿੱਖਾਂ ਵਾਲਾ ਜੀਵਨ ਬਤੀਤ ਕਰਾਉਣਾ। ਜੀ ਕਿਰਪਾ ਨਿਧਾਨ ਗਰੀਬ ਨਿਵਾਜ, ਆਪ ਜੀ ਦੇ ਹਜ਼ੂਰੀ ਵਿੱਚ ਸੁੱਖ ਨਿਧਾਨ ਦੇ ਸ਼ਰਬਤੀਆਂ ਬਾਟੇ ਲਈ ਬੇਅੰਤ ਸੰਗਤਾਂ ਵੱਲੋਂ ਤਿਲ ਫੁੱਲ ਭੇਟਾਵਾਂ, ਦੁੱਧ ਦੀ ਸ਼ੱਕਰ ਦੀ ਸੰਤੀ ਸੇਵਾ ਹਾਜ਼ਰ ਹੋਈ, ਰਸਦ ਦੀ ਹਾਜ਼ਰ ਹੋਈ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ।
ਸੁੱਖ ਨਿਧਾਨ ਕਹਿੰਦੇ ਆ ਆਪਾਂ, ਸ਼ਹੀਦੀ ਦੇਗ ਕਹਿ ਦਿੰਦੇ ਆ ਜੀ, ਬਾਬਾ ਜੀ ਸੁੱਖ ਨਿਧਾਨ ਕਹਿ ਰਹੇ ਆ। ਹਾਂਜੀ, ਠੀਕ ਹੈ ਜੀ।
ਜਿਸ ਜਿਸ ਪਾਉਣਿਆਂ ਕਰਕੇ ਆਪ ਜੀ ਦੇ ਹਜ਼ੂਰੀ ਵਿੱਚ ਸੇਵਕਾਂ ਵੱਲੋਂ ਭੇਟਾਵਾਂ ਰਸਦ ਹਾਜ਼ਰ ਹੋਈ, ਸੇਵਕਾਂ ਦੇ ਆਸ ਮਨੋਰਥ ਪੂਰਨ ਕਰਨੇ, ਘਰ ਬਾਰਾਂ ਪਰਵਾਰਾਂ ਵਿੱਚ ਸੁੱਖ ਸ਼ਾਂਤੀ ਦੇਹ ਰੋਗਤਾ ਚੜ੍ਹਦੀ ਕਲਾ ਬਖਸ਼ਣੀ, ਯਾਤਰਾ ਸਫਲੀ ਕਰਨੀ, ਮਨੋਕਾਮਨਾ ਪੂਰੀ ਕਰਨੀ। ਜੀ ਕਿਰਪਾ ਨਿਧਾਨ ਗਰੀਬ ਨਿਵਾਜ ਬੰਦੀ ਛੋੜ ਦਾਤਾਰ ਜੀਓ, ਆਪ ਜੀ ਦੇ ਹਜ਼ੂਰੀ ਵਿੱਚ ਅਰਦਾਸ ਬੇਨਤੀ ਜੋਦੜੀ ਹੈ ਪਾਤਸ਼ਾਹ ਜੀਓ। ਜੋ ਜੀਵ ਛਕੇ ਸੋ ਆਪ ਜੀ ਦਾ ਪਵਿੱਤਰ ਨਾਮ ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਚੜੇ ਸੋ ਜੜੇ, ਸ਼ਰਨ ਪਰੇ ਸੋ ਤਰੇ, ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸ਼ਲੋਕ ਟੂਟੇ ਗਗਨ ਜਾਸ ਕੇ ਰਵਾ ਸਾਧੂ ਸੰਗ ਦੇਵਾ ਤਰਨ ਨਾਨਕ ਗਿਆਨ ਨਾ ਕਰਨਾ ਨਾ ਤੁਮਨਾ ਨਾ ਭਗਵਾਨ ਆਕਾਸ਼ ਨਾਨਕ ਲਾਲੋ ਲਾਲ ਹਰ ਕੇ ਸੰਗਤ ਲਾਲ ਗੋਪਾਲ ਗੋਬਿੰਦ ਪ੍ਰਭ ਦਾ ਪ੍ਰਕਾਸ਼ ਨਾਮ ਨਾਮ ਪ੍ਰਕਾਸ਼ ਦਾ ਮੈਲ ਸਮਾਨਾ ਮੈਲ ਕਾ ਬਾਈ ਸਮਾਨਾ।
ਦੇਖੋ ਜੀ, ਹੁਣ ਸ਼ਹੀਦੀ ਦੇਗ ਪਾ ਰਹੇ ਆ ਔਰ ਫੇਰ ਸੁੱਖ ਨਿਧਾਨ ਕਹਿੰਦੇ ਨਾ, ਇਹ ਸੁੱਖ ਨਿਧਾਨ ਜੀ। ਸ਼ਹੀਦੀ ਦੇਗ ਆ ਗਈ ਹੈ, ਤੈਨੂੰ ਛਕਦੇ ਆ।
ਔਰ ਇੱਧਰ ਵੀ ਤੇ ਇੱਧਰ। ਠੀਕ ਹੈ ਜੀ, ਇਹ ਪਾ ਰਹੇ ਸ਼ਹੀਦੀ ਦੇਗ। ਠੀਕ ਆ ਵਾਹਿਗੁਰੂ ਜੀ, ਇਹ ਸੀਗੀ ਇੱਕ ਆਪਣੀ ਛੋਟੀ ਜਿਹੀ ਵੀਡੀਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।